ਹਾਂਜੀ, Punjab pigeons lofts ਦੇਖ ਰਹੇ ਸਾਰੇ ਭਾਈਆਂ ਨੂੰ ਇੱਕ ਵਾਰੀ ਫੇਰ ਸਵਾਗਤ ਹੈ ਆਪਣੇ ਚੈਨਲ ਤੇ। ਠੀਕ ਆ ਦੋਸਤੋ, ਜਿਵੇਂ ਕਿ ਤੁਸੀਂ ਆਪਣੀ ਸ਼ਰਤਾਂ ਦੀਆਂ ਵੀਡੀਓ, ਸ਼ੌਂਕ ਦੀਆਂ ਵੀਡੀਓ ਤੁਸੀਂ ਦੇਖਦੇ ਰਹਿੰਦੇ ਹੋ। ਅੱਜ ਆਪਾਂ ਮਲੇਰਕੋਟਲੇ ਸ਼ਹਿਰ ਦੇ ਵਿੱਚ, ਠੀਕ ਹੈ ਜੀ, ਪਟਿਆਲਾ ਪੰਜਾਬ ਦਾ ਸ਼ਹਿਰ ਹੈ ਇਹ, ਠੀਕ ਹੈ, ਉਹਦੇ ਵਿੱਚ ਪੈਟ ਸ਼ਾਪ ਆ ਸਾਡੇ ਵੀਰ ਦੀ, ਠੀਕ ਹੈ ਜੀ, ਜਾਹਿਦ ਵੀਰ ਦੀ, ਠੀਕ ਹੈ ਜੀ। ਉੱਪਰ ਦਿਖਾਓ ਵੀਰ ਦਾ ਬੋਰਡ, ਇੱਕ ਵਾਰੀ ਲੋਕੇਸ਼ਨ ਵੀ ਚੈੱਕ ਕਰਾ ਦਿਓ ਵੀ ਕਿਹੜਾ ਏਰੀਆ ਇਹ, ਠੀਕ ਹੈ ਦੋਸਤੋ। ਉਰੇ ਕਬੂਤਰ ਤੋਂ ਲੈ ਕੇ ਤੁਹਾਨੂੰ ਕਬੂਤਰਾਂ ਦੀ ਹਰੇਕ ਅਸੈਸਰੀ ਸਭ ਕੁਝ ਮਿਲ ਜੂਗਾ। ਬਾਕੀ ਹੁਣ ਆਪਾਂ ਜਾਹਿਦ ਵੀਰ ਨਾਲ ਗੱਲ ਕਰਦੇ ਹਾਂ ਵੀ ਇਹਨਾਂ ਦੀ ਸ਼ਾਪ ਤੇ ਕੀ ਕੁਝ ਅਵੇਲੇਬਲ ਹੈ, ਕੈਸੀ ਕੈਸੀ ਵੈਰਾਈਟੀ ਦੇ ਕਬੂਤਰ ਮਿਲਦੇ ਨੇ ਜਾਂ ਹੋਰ ਕੈਸੇ ਵੀ ਪੈਟ ਮਿਲਦੇ ਨੇ।
SatsriAkal, Asllam walekum, ਆਦਾਬ, Namaskar ਸਾਰੇ ਛੋਟੇ ਬੜੇ ਭਾਈਆਂ ਨੂੰ। ਸਾਡੇ ਕੋਲੇ ਹਰ ਤਰ੍ਹਾਂ ਦੀ ਪੀਜਨ ਦੀ ਅਸੈਸਰੀ ਅਵੇਲੇਬਲ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਭ ਤੋਂ ਪਹਿਲਾਂ ਪੀਜਨ ਦੇ ਆਪਣੇ ਪੇਟੀ ਮਿਲ ਜਾਂਦੀ ਹੈ। ਇਹਦੇ ਵਿੱਚ ਪੇਟੀ ਮਿਲ ਜਾਂਦੀ ਹੈ ਤੇ ਇਹਦੇ ਵਿੱਚ ਚਾਰ ਖਾਨੇ ਅਵੇਲੇਬਲ ਹੁੰਦੇ ਨੇ। ਇਹਦੇ ਵਿੱਚ ਆਪਣੇ ਚਾਰ ਜੋੜ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਜਿਸ ਤਰ੍ਹਾਂ ਮਰਜ਼ੀ ਆਪਣੇ ਸੇਫਟੀ ਨਾਲ ਬਰੀਡਿੰਗ ਕਰ ਸਕਦੇ ਹੋ। ਤੇ ਨੰਬਰ 2, ਛਪਕੇ ਪਏ ਨੇ ਆਪਣੇ ਕੋਲੇ, ਹਰ ਤਰ੍ਹਾਂ ਦਾ ਛਪਕਾ ਮਿਲ ਜੂਗਾ।
ਦਿਖਾ ਦੇ।
ਦੇਖੋ, ਫੁੱਲ ਹੈਵੀ ਦੇ ਵਿੱਚ ਹੈ, ਆਪਣਾ ਖੁਦ ਹੀ ਮੈਨੂਫੈਕਚਰਿੰਗ ਤਿਆਰ ਕਰਵਾਈ ਹੋਈ ਹੈ। ਤੇ ਇਸੇ ਤਰ੍ਹਾਂ ਹਰ ਤਰ੍ਹਾਂ ਦੀ ਫੀਡ, ਹਰ ਤਰ੍ਹਾਂ ਦਾ ਫੀਡ ਦਾ ਸਮਾਨ, ਜਿਵੇਂ ਕਿ ਕਹਿੰਦੇ ਹੁੰਦੇ ਨੇ ਵਾਟਰ ਡਰਿੰਕ ਹੋਇਆ, ਵਾਟਰ ਡਰਿੰਕ ਤੇ ਫੀਡ ਟਰੇ ਹੋ ਗਈ ਤੇ ਪਿੰਜਰੇ ਵਗੈਰਾ ਹੋ ਗਏ, ਪੈਰਟ ਵਗੈਰਾ, ਚਿੜੀਆਂ ਦੇ ਵਗੈਰਾ ਦੇ, ਤੇ ਬਾਕੀ ਫੁੱਲ ਸਟਾਕ ਅਵੇਲੇਬਲ ਹੈ,
ਆ ਮੇਰੇ ਕੋਲ ਫੁੱਲ ਸਟਾਕ ਪਿਆ, ਚੈੱਕ ਕਰ ਲਓ।
ਆ ਤੁਸੀਂ ਦੋਸਤੋ ਕੁਆਲਿਟੀ ਚੈੱਕ ਕਰੋ ਵੀ ਜਿਹੜੀ ਆਪਾਂ ਆਨਲਾਈਨ ਮੰਗਵਾਉਂਦੇ ਆ ਕੁਛ, ਉਹਦੇ ਨਾਲੋਂ ਵੀ ਇਹ ਪਰਸਨਲੀ ਬਹੁਤ ਵਧੀਆ।
ਫੁੱਲ ਹੈਵੀ ਦੇ ਵਿੱਚ ਹੈ।
ਇਹ ਸ਼ਾਪਿੰਗ ਅਸੀਂ ਆਪ ਹੀ ਕਰੀ ਹੈ। ਇਹ ਦੋ ਅਸੀਂ ਆਹ ਡਰਿੰਕਰ ਲਏ ਨੇ ਤੇ ਆਹ ਚਾਰ ਟਰੇਆਂ ਲਈਆਂ ਨੇ, ਠੀਕ ਹੈ ਜੀ। ਇੱਕ ਆਪਾਂ ਕੇਜ ਲਿਆ।
ਇਹ ਚੀਜ਼ ਸਾਨੇ ਸਪੈਸ਼ਲ ਤਿਆਰ ਕਰਵਾਈ ਹੈ, ਜੋ ਅਕਸਰ ਭਾਈਆਂ ਨੂੰ ਨਾ ਦਿੱਕਤ ਆ ਜਾਂਦੀ ਸੀਗੀ, ਜੋ ਛਪਕੀਆਂ ਦੀਆਂ ਜਾਲੀਆਂ ਹੁੰਦੀਆਂ ਨੇ ਹਰ ਤਰ੍ਹਾਂ ਦੀਆਂ, ਉਹਦੇ ਵਿੱਚ ਤਿਆਰ ਕੀਤੀਆਂ ਹੋਈਆਂ ਆਟੋਮੈਟਿਕ ਆਲਰੇਡੀ ਤਿਆਰ ਹੋਈਆਂ ਹੋਈਆਂ ਮਿਲ ਜਾਂਦੀਆਂ ਨੇ। ਬਸ ਜਾ ਕੇ ਤੁਹਾਨੂੰ ਧਾਗਾ ਲਾ ਕੇ ਫਿੱਟ ਕਰ ਲੈਣੀ।
ਬਸ ਠੀਕ ਆ ਦੋਸਤੋ, ਆਹ ਦੇਖੋ ਬਹੁਤ ਵਧੀਆ। ਜਿਵੇਂ ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਇਹ ਡਰਿੰਕਰ ਹੈ, ਇਹਦੇ ਵਿੱਚ ਆਪਾਂ ਪਾਣੀ ਪਾ ਕੇ ਆਪਦਾ, ਜਿਵੇਂ ਹੁਣ ਗਰਮੀਆਂ ਸੀਜ਼ਨ ਆ ਰਿਹਾ, ਕੋਈ ਬਰੀਡਿੰਗ ਵਾਲੇ ਵਾਸਤੇ ਜਿਵੇਂ ਵੀ ਇਹਨੂੰ ਆਪਾਂ ਰੱਖ ਸਕਦੇ ਆ।
ਪਾਣੀ ਸਾਫ,
ਹਾਂ ਜੀ, ਤੇ ਆਹ ਟਰੇ ਆ, ਤੁਸੀਂ ਚੈੱਕ ਕਰੋ, ਬਹੁਤ ਵਧੀਆ ਕੁਆਲਿਟੀ 'ਚ ਨੇ। ਇਹਦਾ 'ਚ ਦਾਣਾ ਪਾ ਕੇ ਤੁਸੀਂ ਰੱਖ ਦਿਓ ਵੀ ਦਾਣਾ ਨਾ ਤਾਂ ਖਰਾਬ ਹੋਊਗਾ ਨਾ ਇੱਧਰ ਉੱਧਰ ਵੇਸਟ ਹੋਊਗਾ, ਠੀਕ ਹੈ ਜੀ। ਬਾਕੀ ਤੁਸੀਂ ਪੇਟੀਆਂ ਛੱਪ ਕੇ ਆਹ ਪੇਟੀਆਂ ਵੀ ਚੈੱਕ ਕਰਵਾਓ ਵੀਰ ਦੀਆਂ, ਬਹੁਤ ਵਧੀਆ ਕੁਆਲਿਟੀ 'ਚ ਨੇ। ਵੀ ਇੱਕ ਪੇਟੀ ਹੁੰਦੀ ਆ ਵੀ ਆਪਣੇ ਖਰਾਬ ਹੋ ਜੇ ਜਾਂ ਕੁਛ, ਵੀ ਫੁੱਲ ਹੈਵੀ ਕੁਆਲਿਟੀ 'ਚ ਆ, 4 ਤੋਂ 6 ਖਾਨੇ ਨੇ, ਠੀਕ ਹੈ ਜੀ।
ਹਾਂ, ਫੁੱਲ ਹੈਵੀ ਦੀ ਹੈ।
ਇਹਨਾਂ ਦੀ ਪ੍ਰਾਈਸ ਰੇਂਜ ਭਾਜੀ ਕਿਆ ਹੋ ਸਕਦੀ ਹੈ ਇਹਨਾਂ ਦੀ ਨੀਅਰ ਅਬਾਊਟ?
ਇਹਨਾਂ ਦੀ ਨੀਅਰ ਅਬਾਊਟ ਪ੍ਰਾਈਸ ਰੇਂਜ ਹੈ, ਜਿਹੜੀ ਚਾਰ ਖਾਨੇ ਵਾਲੀ ਪੇਟੀ ਹੈ ਉਹ 1000 ਰੁਪਏ ਦੀ ਹੈ, ਔਰ ਜਿਹੜੀ 6 ਖਾਨੇ ਵਾਲੀ ਪੇਟੀ ਹੈ, ਇਹਦੇ ਵਿੱਚ ਦੋ ਤਾਕੀਆਂ ਹੁੰਦੀਆਂ ਨੇ।
ਇਹ ਵੀ ਖੋਲ ਕੇ ਦਿਖਾ ਦਿਓ ਜੀ।
ਦੋਸਤੋ, ਪੂਰੀ ਕੰਫਰਟੇਬਲ ਹੈ ਇਹ, ਪੂਰੀ ਕੁਆਲਿਟੀ ਹੈ ਵੀ ਪੂਰਾ ਐ ਲਾ ਲਓ ਵੀ ਜੋੜਾ ਤੇ ਵਿੱਚ ਪੱਠੇ ਬੈਠ ਜਾਣਗੇ।
ਕੁਆਲਿਟੀ ਫੁੱਲ ਹੈਵੀ ਹੈ।
ਦੇਖ ਸਕਦੇ ਹੋ ਤੁਸੀਂ ਵੀ ਪੂਰੀ ਬਾਂਹ ਵੀ ਪਿੱਛੇ ਤੱਕ ਜਾ ਰਹੀ ਆ। ਠੀਕ ਹੈ ਜੀ, ਪੂਰੀ ਵਧੀਆ ਕੁਆਲਿਟੀ 'ਚ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵੀ ਕੇਜ ਵੀਰ ਦੇ ਸੇਲ ਵਾਸਤੇ ਨੇ। ਇਧਰੋਂ ਅਸੈਸਰੀ ਚੈੱਕ ਕਰੋ ਦੋਸਤੋ, ਸਟਾਕ ਫੁੱਲ ਹੈ। ਇਹ ਕਿੰਨੇ ਨੰਬਰ ਹੈ ਇਹ ਕੇਜ ਆਪਣਾ?
ਇਹ ਇੱਕ ਨੰਬਰ ਹੈ ਜੀ।
ਇਹ ਇੱਕ ਨੰਬਰ। ਆਪਣੇ ਲਵੇ ਕਿੰਨੇ ਨੰਬਰ ਤੱਕ ਕੇਜ ਮਿਲ ਜਾਣਗੇ?
ਆਪਣੇ ਇੱਕ ਤੋਂ ਲੈ ਕੇ ਫੁੱਲ ਹੈਵੀ ਸਾਈਜ਼ ਤੱਕ ਪਏ ਨਾ, ਫੁੱਲ ਸਾਈਜ਼ ਤੱਕ ਪਏ ਨਾ। ਡੌਗ ਵਗੈਰਾ ਦੇ ਵੀ ਆਪਣੇ ਕੋਲੇ ਫੁੱਲ ਬੜੇ ਤੋਂ ਬੜੇ ਪਏ ਨੇ, 5 ਨੰਬਰ ਤੱਕ ਪਏ ਆ।
ਬਾਬਾ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਲੋ ਜੀ ਦੋਸਤੋ, ਦੇਖ ਸਕਦੇ ਹੋ। ਹੁਣ ਤੁਸੀਂ ਕਬੂਤਰ ਵੀ ਚੈੱਕ ਕਰੋ ਵੀਰ ਲਵੇ। ਇਸ ਟਾਈਮ ਕਿਹੜੀ ਵੈਰਾਈਟੀ ਦੇ ਕਬੂਤਰ ਆਪਣੇ, ਹੋਰ ਕਿਹੜੀ ਕਿਹੜੀ ਵੈਰਾਈਟੀ ਦੇ ਮਿਲਦੇ ਨੇ, ਪਹਿਲਾਂ ਇਹ ਦੱਸੋ ਭਾਜੀ ਤੁਸੀਂ।
ਭਾਜੀ, ਆਪਣੇ ਕੋਲੇ ਹਰ ਤਰ੍ਹਾਂ ਦੀ ਵੈਰਾਈਟੀ ਦੇ, ਹਰ ਤਰ੍ਹਾਂ ਦਾ ਸਟਾਕ ਅਵੇਲੇਬਲ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੀ ਹੋ ਕਿ ਆਹ ਕਬੂਤਰ ਬੈਠੇ ਨੇ ਆਪਣੇ ਕੋਲੇ ਕਾਲੇ ਜੋਗੀਏ, ਕਾਲੇ ਮੁਖੀ ਜਿਨ੍ਹਾਂ ਨੂੰ ਕਹਿੰਦੇ ਨੇ, ਟੌਪ ਕੁਆਲਿਟੀ ਦੇ ਫੁੱਲ ਦੇਸੀ ਕਬੂਤਰ, ਲਾਲ ਸੁਰਖ ਅੱਖਾਂ ਦੇ। ਆਹ ਦੇਖੋ,
ਵਾਹ ਜੀ ਵਾਹ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ, ਇਹ ਲੱਠੇ ਕਬੂਤਰ ਨੇ। ਇਹ ਪੰਜਾਬ 'ਚ ਜਿਵੇਂ ਕਿ ਪਤਾ ਤੁਹਾਨੂੰ ਲੱਠੇ ਕਬੂਤਰਾਂ ਦਾ ਬਹੁਤ ਵਧੀਆ ਸ਼ੌਂਕ ਹੁੰਦਾ।
ਲੋ ਆਹ ਦੇਖੋ, ਫੁੱਲ ਸਟਾਕ ਅਵੇਲੇਬਲ ਹੈ, ਸਭ ਉਜਾਲ ਕੋਟੀ ਦਾ।
ਠੀਕ ਹੈ ਜੀ। ਵਾਹ ਜੀ ਵਾਹ ਦੋਸਤੋ, ਤੁਸੀਂ ਚੈੱਕ ਕਰੋ ਵੀ ਹਾਈਟ ਤੇ ਕੁਆਲਿਟੀ ਕਿਆ ਇਹ। ਅੱਛਾ ਵੀ ਤੁਸੀਂ ਲੈ ਕੇ ਕਿੱਥੋਂ ਆਉਂਦੇ ਨੇ ਭਾਜੀ ਇਹ ਜਾਹਿਦ ਵੀਰੇ?
ਇਹ ਭਾਜੀ ਅਸੀਂ ਜਿਹੜੇ ਬੰਦੇ ਸ਼ੌਕ ਕਰਦੇ ਨੇ, ਸ਼ੌਕ ਤੋਂ ਬਾਅਦ ਉਹਨਾਂ ਸ਼ੌਕ, ਉਹ ਤੋਂ ਬਾਅਦ ਫਿਰ ਉਹ ਸ਼ੌਕ ਖਤਮ ਕਰ ਦਿੰਦੇ ਨੇ, ਫਿਰ ਨਿਊ ਸ਼ੌਕ ਕਰਦੇ।
ਮਤਲਬ ਇਹ ਉੜਦੇ ਦੌੜਦੇ ਕਬੂਤਰ, ਲੜਦੇ ਕਬੂਤਰ ਨੇ ਪੂਰੇ।
ਹਾਂ, ਫੁੱਲ ਫੁੱਲ ਲੜਦੇ ਦੌੜਦੇ ਕਬੂਤਰ ਨੇ, ਫੁੱਲ ਗਰਦਾਨ।
ਠੀਕ ਹੈ ਜੀ, ਠੀਕ ਹੈ। ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ।
ਨੀਲੇ ਦੇਖੋ ਭਾਜੀ ਚੋਟੀਦਾਰ, ਇਸ ਟਾਈਮ ਇਹਨਾਂ ਦੀ ਪਬਲਿਕ ਡਿਮਾਂਡ ਬਹੁਤ ਹੈ।
ਲੋ ਜੀ ਦੋਸਤੋ, ਤੁਸੀਂ ਚੈੱਕ ਕਰ ਹੀ ਰਹੇ ਹੋ ਵੀ ਕੈਸੇ ਕੈਸੀ ਵੈਰਾਈਟੀ ਦੇ ਵੀਰ ਲਵੇ ਕਬੂਤਰ ਨੇ। ਠੀਕ ਹੈ ਜੀ।
ਇਹ ਦੇਖੋ ਭਾਜੀ, ਲਾਲ ਘਾਗਰਾ ਬਦਾਮੀ ਗੰਡਿਆਂ ਵਾਲਾ, ਜੋ ਆਗਰੇ ਦੇ ਵਿੱਚ ਜ਼ਿਆਦਾ ਫੇਮਸ ਨੇ,
ਵਾਹ ਜੀ ਵਾਹ, ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਯੂਨੀਕ ਕਬੂਤਰ ਹੈ ਇਹ।
ਫੁੱਲ ਪਟਿਆਲੇ ਦੇ ਵਿੱਚ।
ਅੱਛਾ, ਜੇ ਕਿਸੇ ਵੀਰ ਨੇ ਕੋਈ ਵੀ ਸਮਾਨ ਦੀ ਡਿਲੀਵਰੀ ਕਰਵਾਣੀ ਹੋਵੇ, ਆਪਣੇ ਹੋਮ ਡਿਲੀਵਰੀ ਤੁਸੀਂ ਕਰ ਦਿੰਦੇ ਹੋ?
ਹਾਂਜੀ, ਹੋਮ ਡਿਲੀਵਰੀ ਅਵੇਲੇਬਲ ਹੈ ਜੀ। ਉਹਦਾ ਕੈਸ਼, ਉਹਦਾ ਜਿਹੜਾ ਚਾਰਜ ਹੈ ਐਕਸਟਰਾ ਹੁੰਦਾ ਹੈ।
ਠੀਕ ਹੈ, ਇੱਕ ਵਾਰੀ ਆਪਣਾ ਨੰਬਰ ਬੋਲ ਦਿਓ ਜੀ ਵੀ ਕਿਸੇ ਵੀਰ ਨੇ ਵੀ ਕਰਵਾਣੇ ਹੋਣ।
9779402503 ਆਪਣਾ ਨੰਬਰ ਹੈ, 9779402503।
ਠੀਕ ਹੈ ਜੀ। ਇੱਕ ਵਾਰੀ ਆਪਣੀ ਲੋਕੇਸ਼ਨ ਵੀ ਦੱਸ ਦਿਓ ਵੀ ਕਿਸੇ ਵੀਰ ਨੇ ਆਣਾ ਹੋਵੇ ਜੀ ਇਹ।
ਲੋਕੇਸ਼ਨ ਆਪਣੀ ਮਲੇਰਕੋਟਲਾ ਪੰਜਾਬ, ਰਾਏਕੋਟ ਓਵਰਫਲਾਈ ਬ੍ਰਿਜ ਦੇ ਬਿਲਕੁਲ ਆਪੋਜ਼ਿਟ ਨੀਚੇ, ਨੀਅਰ ਕਮਲ ਸਿਨੇਮਾ, ਕੇਲੋ ਗੇਟ, ਨਹਿਰੂ ਮਾਰਕੀਟ।
ਬਸ ਠੀਕ ਹੈ ਜੀ। ਵੈਸੇ ਵੀ ਜੇ ਕਿਸੇ ਵੀਰ ਨੇ ਆਣਾ ਹੋਵੇ, ਵੀਰ ਨੂੰ ਸੰਪਰਕ ਕਰਕੇ ਵੀ ਆ ਸਕਦਾ, ਵੀਰ ਆਪ ਹੀ ਪਿਕ ਕਰ ਲੂਗਾ ਤੁਹਾਨੂੰ। ਠੀਕ ਹੈ ਜੀ। ਲੋ ਜੀ ਦੋਸਤੋ, ਤੁਸੀਂ ਚੈੱਕ ਕਰੋ ਕਬੂਤਰ ਵੀ ਕੈਸੀ ਕੈਸੀ ਵੈਰਾਈਟੀ ਦੇ ਨੇ। ਠੀਕ ਹੈ ਜੀ।
ਪੂਰਾ ਫੁੱਲ ਸਟਾਕ ਆ, ਤੁਸੀਂ ਦੇਖ ਸਕਦੇ ਹੋ। ਘੱਟੋ ਘੱਟ 200-250 ਕਬੂਤਰ ਫਿਰ ਰਿਹਾ ਹੋਊਗਾ ਉੱਧਰ ਵੀ ਸਾਰੇ ਕੇਸ 'ਚ।
ਆਹ ਦੇਖੋ ਜਰਦ ਬੰਦ
ਲੋ ਕਰੋ ਸ਼ੌਂਕ ਵੀ ਕੈਸੇ ਕੈਸੇ ਕਬੂਤਰ ਨੇ।
ਪੂਰੇ ਕੱਟ ਕਾਟ ਕਬੂਤਰ ਆਉਂਦਾ ਹੈ। ਵੀਰ ਜੀ, ਇੰਨੇ ਕਬੂਤਰ ਦੇਖੇ ਕਦੇ ਇਹੋ ਜਿਹੇ ਨਹੀਂ ਦੇਖੇ ਇੰਨੇ।
ਦੋਸਤੋ, ਆਪਾਂ ਵੀ ਪਰਸਨਲੀ ਵੀਰੇ ਤੋਂ ਬਹੁਤ ਵਾਰੀ ਸ਼ੋਪਿੰਗ ਕਰੀ ਹੈ। ਬਹੁਤ ਵਧੀਆ ਤੋਂ ਵਧੀਆ ਲਾਜਵਾਬ ਵੀਰ ਕਬੂਤਰ ਰੱਖਦਾ, ਵਧੀਆ ਉੱਡਦੇ ਦੌੜਦੇ, ਬਹੁਤ ਵਧੀਆ ਰਿਜ਼ਲਟ ਹੈ। ਆ ਇੱਕ ਵੀਰੇ ਆ ਨੀਲੇ ਦਾ ਸ਼ੌਂਕ ਕਰਵਾਓ ਜੀ ਇਹ। ਵਾਹ ਜੀ ਵਾਹ ਦੋਸਤੋ, ਤੁਸੀਂ ਨੀਲੇ ਦਾ ਸ਼ੌਂਕ ਕਰੋ ਜੀ, ਕਿਆ ਵਜੂਦ ਦਾ ਨੀਲਾ, ਕਿਆ ਰੰਗ ਰੂਪ ਹੈ ਜੀ,
ਔਰ ਉੱਪਰ ਹਲਕੀ ਹਲਕੀ ਬੂਟੀ ਪਈ ਹੋਈ ਹੈ ਇਹਦੇ।
ਬਹੁਤ ਸੋਹਣਾ ਹੀ ਕਬੂਤਰ। ਵਾਹ ਜੀ ਵਾਹ। ਲੋ ਜੀ ਦੋਸਤੋ, ਬਹੁਤ ਜ਼ਿਆਦਾ ਵੈਰਾਈਟੀ ਹੈ ਕਬੂਤਰਾਂ ਦੀ ਵੀ, ਆਪਾਂ ਕੱਲਾ ਕੱਲਾ ਸ਼ਾਇਦ ਦਿਖਾਇਆ ਵੀ ਨਾ ਜਾਵੇ। ਵੀਰ ਜੀ, ਇੱਕ ਇਹ ਵੀ ਦੱਸੋ ਵੀ ਤੁਸੀਂ ਜਿਵੇਂ ਹੋਰ ਫੈਂਸੀ ਕਬੂਤਰ ਚਾਹੀਦੇ ਹੋਣ ਜਾਂ ਕੋਈ ਵੀ ਬਰੀਡ ਵੀ, ਉਹ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਨੇ?
ਜੀ, ਹਰ ਤਰ੍ਹਾਂ ਦੀ ਫੈਂਸੀ ਬਰੀਡ ਵੀ ਅਵੇਲੇਬਲ ਹੁੰਦੀ ਹੈ, ਜਿਸ ਤਰ੍ਹਾਂ ਕਿ ਜੈਕੋਬੀਨ ਹੋਇਆ, ਨਕਾਬਪੋਸ਼ ਹੋਏ, ਸੈਂਟੀਨੇਟ ਹੋਏ, ਕਿੰਗ ਕਬੂਤਰ, ਲਕੇ ਵਗੈਰਾ, ਬੈਂਗਲੋਰ ਬਰੀਡ, ਪੰਜਾਬ ਬਰੀਡ, ਹਰ ਤਰ੍ਹਾਂ ਦੀ ਬਰੀਡ ਅਵੇਲੇਬਲ ਹੁੰਦੀ ਹੈ। ਸਾਡੇ ਕੋਲੇ ਵੀਰ ਜੀ ਹਰ ਤਰ੍ਹਾਂ ਦੀ ਪਾਰਟੀ ਹੁੰਦੀ ਹੈ ਤੇ ਅਸੀਂ ਹੋਲਸੇਲ ਦੇ ਵਿੱਚ ਵੀ ਕੰਮ ਕਰਦੇ ਹਾਂ। ਸਾਡੇ ਕੋਲੇ ਦਿੱਲੀ ਦੇ ਸ਼ੌਕ ਵਾਲੇ ਬੰਦੇ ਜਿਨ੍ਹਾਂ ਨੂੰ 15, 20, 25, 30, 50, 60, 70 ਕਬੂਤਰ ਚਾਹੀਦੇ ਹੁੰਦੇ ਨੇ, ਉਹਨਾਂ ਨਾਲ ਵੀ ਸਾਡਾ ਕੰਟੈਕਟ ਹੈ, ਸਾਡੇ ਟੱਚ 'ਚ ਨੇ ਬੰਦੇ ਉਹ। ਤੇ ਜਿਸ ਕਿਸੇ ਵੀਰ ਨੇ ਆਪਣੇ ਹੋਲਸੇਲ ਲਈ ਚਾਹੀਦੇ ਹੋਣਗੇ ਤਾਂ ਆਪਾਂ ਹੋਲਸੇਲ ਲਈ ਵੀ ਅਵੇਲੇਬਲ ਕਰਵਾ ਦਿੰਦੇ ਆ। ਉਹਨਾਂ ਨੂੰ ਉਸ ਅਕੋਰਡਿੰਗ ਕਬੂਤਰ ਦੇ ਕੇ ਉਸ ਅਕੋਰਡਿੰਗ ਉਹਨਾਂ ਤੋਂ ਪੇਮੈਂਟ ਲੈ ਲੈਂਦੇ ਆ। ਔਰ ਸਭ ਤੋਂ ਬੜੀ ਗੱਲ ਵੀਰ ਜੀ ਐ ਹੁੰਦੀ ਹੈ ਕਿ ਦੇਖੋ, ਪੇਮੈਂਟ ਜੋ ਸਾਡੀ ਹੈ, ਪੇਮੈਂਟ ਸਾਡੀ ਪਹਿਲਾਂ ਲਈ ਜਾਂਦੀ ਹੈ, ਫਿਰ ਅਸੀਂ ਡਿਲੀਵਰੀ ਕਰਵਾਉਂਦੇ ਹਾਂ।
ਠੀਕ ਹੈ ਜੀ।
ਜੇ ਕੋਈ ਚਾਹਵਾਨ ਬੰਦਾ ਹੁੰਦਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਬਸ ਠੀਕ ਹੈ ਜੀ। ਲੋ ਜੀ ਦੋਸਤੋ, ਕਿਵੇਂ ਲੱਗੀ ਵੀਰ ਦੀ ਸ਼ਾਪ? ਪੂਰੀ ਓਕੇ ਰਿਪੋਰਟ ਹੈ ਜੀ। ਇੱਕ ਤੋਂ ਇੱਕ ਵੀਰ ਦੇ ਲਵੇ ਬਰੀਡ ਹੈ, ਇੱਕ ਤੋਂ ਇੱਕ ਨਸਲ ਦੇ ਕਬੂਤਰ ਨੇ, ਠੀਕ ਹੈ ਜੀ। ਜਿਸ ਵੀਰ ਨੂੰ ਵੀ ਚਾਹੀਦੇ ਹੋਣ ਵੀਰ ਨਾਲ ਕੰਟੈਕਟ ਕਰ ਲੇ, ਠੀਕ ਹੈ ਜੀ। ਲੋ ਹੁਣ ਤੁਹਾਨੂੰ ਬਸ ਕਬੂਤਰਾਂ ਦਾ ਓਵਰਵਿਊ ਦੇ ਦਿੰਨੇ ਆ। ਵੀਰ ਦਾ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਤੇ ਵੀ ਮਿਲ ਜੂਗਾ, ਤੁਹਾਨੂੰ ਉੱਪਰ ਸਕਰੀਨ ਤੇ ਵੀ ਚੱਲ ਰਿਹਾ, ਠੀਕ ਹੈ ਜੀ। ਲੋ ਫਿਰ ਕਰ ਲਓ ਸ਼ੌਂਕ, ਜਿਸ ਵੀਰ ਨੂੰ ਵੀ ਚਾਹੀਦੇ ਨੇ ਕਰ ਲਓ ਵੀਰ ਨੂੰ ਕਾਲ। ਬੰਦ ਕਰ ਦਿਓ। ਲੋ ਜੀ ਦੋਸਤੋ, ਠੀਕ ਹੈ ਜੀ, ਮਿਲਦੇ ਆ ਹੁਣ ਤੁਹਾਨੂੰ ਕਿਸੇ ਅਗਲੇ ਸ਼ੌਂਕ ਨਾਲ, ਠੀਕ ਹੈ। ਵੀਰ ਨੂੰ ਕਾਲ ਕਰੋ, ਠੀਕ ਹੈ ਜੀ। ਜੈਸੇ ਵੀ ਕਬੂਤਰ ਚਾਹੀਦੇ ਨੇ, ਜੈਸਾ ਵੀ ਤੁਸੀਂ ਸ਼ੌਂਕ ਕਰਨਾ ਹੈ, ਵੀਰ ਦਾ ਬਹੁਤ ਰੀਜ਼ਨੇਬਲ ਪ੍ਰਾਈਸ ਹੈ, ਠੀਕ ਹੈ ਜੀ। ਓਕੇ ਜੀ, ਮਿਲਦੇ ਆ ਹੁਣ ਤੁਹਾਨੂੰ ਨੈਕਸਟ ਵੀਡੀਓ 'ਚ। ਵੀਰ ਦੇ ਕੁਝ ਕਬੂਤਰ ਹੋਰ ਵੀ ਨੇ, ਠੀਕ ਹੈ, ਉਹਨਾਂ ਦੀ ਵੀ ਵੀਡੀਓ ਤੁਹਾਨੂੰ ਨਾਲ ਹੀ ਜੋੜ ਦਾਂਗੇ।